ਕੌਡੀ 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 ਕੌਡੀ।
ਇਹ ਸਾਹਿਲ ਪਿੰਡ ਵਾਲਾ ਦੇਬਨ ਨਹੀਂ, ਦੇਬਨ ਪਿੰਡ ਵਾਲਾ ਸਾਹਿਲ ਹੈ। ਪਿਸਟਲ ਨੇ ਰੇਡ ਪਈ ਆ, ਹੁਣ ਕਰ ਗੱਲ ਇਸ ਗੱਭਰੂ ਦੀ।
ਆਓ ਸਾਹਮਣੇ ਕਹਿੰਦੇ ਪਿਸਟਲ ਭਿੰਡਰ ਪਿੰਡ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮਨੀਸ਼, ਆਹ ਕੌਣ ਹੈ? ਇਹ ਆ ਕਹਿੰਦੇ ਬਾਹੂ ਅਕਬਰਪੁਰ ਵਾਲਾ ਮਨੀਸ਼, ਸ਼ੀਲੂ ਦਾ ਵੀਰ ਹੈ ਮੇਰੇ ਮਿੱਤਰੋ, ਜਿਹੜਾ ਕਹਿੰਦੇ
ਆਹ ਕਹਿੰਦੇ ਦੂਜੀ ਕਬੱਡੀ ਪੈ ਰਹੀ ਹੈ। ਤਰਸੇਮ ਭੰਡਾਲ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀ ਹਰਮਨ ਬੁਲਟ, ਜਿੱਥੇ ਵਧੀਆ ਰੇਡਰ ਹੈ ਉੱਥੇ ਜੱਫੇ ਵੀ ਸੋਹਣੇ ਲਾ ਜਾਂਦਾ ਤੇ ਗੋਲੀ ਡੰਡੇ ਦਾ ਵੀ ਬਹੁਤ ਵਧੀਆ ਖਿਡਾਰੀ। ਪਈ ਹੋਈ ਰੇਡ ਤੇ ਲੰਬੜ ਮੱਲੀ ਵਾਲਾ, ਟੱਕਰ ਸਿਰੇ ਦੀ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ, ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ। ਆਹ ਲੰਬੜ ਸਿਰਾ ਲਾਉਣ ਲੱਗਾ, ਲੰਬੜ ਦੁਨੀਆ ਨਚਾਉਣ ਲੱਗਾ।
ਓ
ਬਲੌਰ ਮਨੀਲਾ ਤੇ ਹਰਜੇ ਦੇ ਦਿਨ ਦਾ ਦੂਜਾ ਸੈਮੀਫਾਈਨਲ ਤਾਂ ਭਿੰਡਰਾਂ ਵਾਲੇ ਵਰਿੰਦਰ ਸਿੰਘ ਤੂਰ ਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਦਿੱਤੀ ਹੈ। ਪ੍ਰਵੀਨ ਮਿਰਜ਼ਾਪੁਰੀਆ ਤਿਆਰ, ਪਰ ਸਾਹਮਣੇ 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 ਆਓ ਹਰਿਆਣੇ ਕਾ ਸ਼ੋਰਾ, ਇਹ ਸ਼ੀਲੂ ਕਿਆਣਾ ਹੈ। ਆ ਮੁੰਡਾ ਸਿਰਾ ਲਾਈ ਆਉਂਦਾ ਆ ਦੁਨੀਆ ਨੂੰ।
ਪੋਤਰਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਆਹ ਕਹਿੰਦੇ ਹਰਮਨ ਬੁਲਟ ਖੀਰਾਂ ਵਾਲੀਆ ਕਬੱਡੀ ਪਾ ਰਿਹਾ। ਏ ਟੱਕਰ ਮੇਰੇ ਮਿੱਤਰੋ, ਟੱਕਰ ਟੱਕਰ ਟੱਕਰ, ਆਓ ਹਰਿਆਣੇ ਵਾਲੇ ਦੇ ਨਾਲ ਹੈ।
ਕਿਆ ਬਾਤ ਹੈ। ਉਹ ਫਰੀਦਕੋਟ ਵਾਲਿਓ, ਮੈਚ ਕਿਵੇਂ ਲੱਗਦਾ ਇੱਕ ਵਾਰੀ ਦੱਸਿਓ ਮਾੜਾ ਜਿਹਾ। ਆਉਂਦਾ ਇਕੱਠ ਕਹਿੰਦੇ ਢੀਮਾਂ ਦੀ ਚ ਰਿਕਾਰਡ ਤੋੜ ਹੈ, ਇਕੱਠ ਕਹਿੰਦੇ ਰਿਕਾਰਡ ਤੋੜ ਹੈ। ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆ ਆ ਆ ਆ
ਏ ਬਾਹੂ ਅਕਬਰਪੁਰ ਵਾਲਾ ਮਨੀਸ਼ ਸ਼ੀਲੂ ਵਾਲਾ ਦੁਨੀਆ ਨੂੰ ਆ ਗਿਆ, ਮੇਲਾ ਬਣਾ ਗਿਆ
ਆਓ ਸ਼ੀਲੂ ਕੇ ਲਾਣੇ ਦਾ, ਸ਼ੀਲੂ ਕੇ ਲਾਣੇ ਦਾ।
ਕੈਨੇਡਾ ਦੇ ਵੱਲੋਂ। ਆਹ ਖੀਰਾਂ ਵਾਲੀ ਬੁਲਟ ਕਬੱਡੀ ਪਾ ਰਿਹਾ ਤੇ ਦੇਖੋ ਆਹ ਦੋ ਖਿਡਾਰੀਆਂ ਦੇ ਦਰਮਿਆਨ ਸ਼ੀਲੂ ਦਾ ਵੀਰ ਮਨੀਸ਼, ਆਹ ਖੀਰਾਂ ਵਾਲੀਆ ਬੁਲਟ, ਦੋ ਖਿਡਾਰੀਆਂ ਦੇ ਦਰਮਿਆਨ ਆਓ ਜਾਂਦਾ ਹੈ।
ਆ
ਆਹ ਘਾਂਗੇ ਵਾਲਾ ਆ ਲੱਗਿਆ ਟੁੱਟ ਕੇ ਮੁੰਡਾ ਗਰਮੀ ਖਾ ਕੇ। ਫੌਜੀ ਤੇ ਗੁਰਵਿੰਦਰ ਦੇ ਦਰਮਿਆਨ ਕਬੱਡੀ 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 ਕਬੱਡੀ, ਫੌਜੀ ਤੇ ਗੁਰਵਿੰਦਰ। ਏ ਏ ਏ ਏ ਨੰਬਰ ਜਾਫੀਆਂ ਦਾ।
ਏ ਜੱਫਾ ਕਰ ਖੇਡਾ ਜਾਣਾ ਹੈ। ਫੌਜੀ ਫੱਗੂ ਵਾਲੀਆ ਮੇਰੇ ਮਿੱਤਰੋ ਹਰਿਆਣੇ ਵਾਲਾ। ਆ ਕੌਣ ਹੈ? ਡੱਗੋ ਵਾਲਾ, ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ, ਡੱਗੋ ਵਾਲਾ ਮੇਰੇ ਮਿੱਤਰੋ ਆ ਬੱਲੇ ਬੱਲੇ ਕਰਵਾ ਗਿਆ।
ਡੱਗੋ ਵਾਲਾ, ਡੱਗੋ ਵਾਲਾ, ਕਿਆ ਬਾਤ ਹੈ।
ਉਹ ਜੱਫਾ ਕਿਵੇਂ ਲੱਗਾ ਡੱਗੋ ਵਾਲੇ ਸ਼ਰ?
ਹੋ ਗਿਆ ਟੀਮ ਵਾਲੀ ਪਿੰਡ ਦੇ ਵਿੱਚ, ਹੋ ਜਾਓ ਪਾਸੇ, ਹੋ ਜਾਓ ਸਾਈਡ ਤੇ। ਆਓ ਜਿੱਤਾਂ ਹਾਰ ਵਾਲੀਆਂ ਰੇਡਾਂ, ਜਿੱਤਾਂ ਹਾਰ ਵਾਲੀਆਂ ਰੇਡਾਂ। ਲਓ ਗੋਰੇ ਰਸਾਲੂ ਦੀ ਰੇਡ ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਇੰਦਰ ਤੇ ਗੋਰਾ, ਇੰਦਰ ਤੇ ਗੋਰਾ। ਆਹ ਨੰਬਰ ਲਈ ਤਾੜੀਆਂ ਵੱਜਣਗੀਆਂ। ਦੋ ਮੱਲਾਂ ਦੀ ਟੱਕਰ, ਹਟ ਜਾਓ ਪਾਸੇ, ਹਟ ਜਾਓ ਪਾਸੇ। ਇਹ ਇੱਥੇ ਰੱਖ, ਇੱਥੇ ਰੱਖ, ਇਹ ਇੱਥੇ ਰੱਖ।
ਟੱਕਰ ਟੱਕਰ ਟੱਕਰ। ਆ ਆ ਮੇਲਾ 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 ਮੇਲਾ।
ਸਿਰਾ ਹੋ ਗਿਆ ਟੀਮ ਵਾਲੀ ਚ, ਸਿਰਾ ਹੋ ਗਿਆ ਟੀਮ ਵਾਲੀ ਚ, ਸਿਰਾ ਹੋ ਗਿਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।